ਇੱਕ ਗੱਲ ਤਾਂ ਸਹੀ ਹੈ ਯਾਰ ਵੀ ਪਹਾੜਾਂ ਦੇ ਮੌਸਮ ਦਾ ਕੋਈ ਭਰੋਸਾ ਨਹੀਂ।
ਹਾਂ,
ਕਿੰਨੀ ਗਰਮੀ ਹੁੰਦੀ ਆ, ਕਦੇ ਕਦੇ ਬੱਦਲ ਹੋ ਜਾਂਦੇ ਨੇ, ਕੋਈ ਪਤਾ ਨਹੀਂ ਲੱਗ ਰਿਹਾ। ਆ ਵਿਆਹ ਵਾਲੀ ਗੱਡੀ ਆਉਂਦੀ ਆ, ਪੰਜਾਬ ਨੰਬਰ।
ਜੰਮੂ ਕਸ਼ਮੀਰ ਕਹਿੰਦੇ ਆ ਇਹਨੂੰ, ਡਲਹੌਜ਼ੀ ਕਹਿੰਦੇ ਆ, ਡਲਹੌਜ਼ੀ
ਨੀਲੀ ਰਾਵੀ ਖੜੀ ਆ।
ਨੀਲੀ ਰਾਵੀ।
ਨੀਲੀ ਰਾਵੀ ਤਾਂ ਮੈਂ ਸੁਣੀ ਆ, ਮੈਂ ਤਾਂ ਗਾਈ ਆ। ਹੋਰ ਜਾਣਕਾਰੀ ਥੋੜੀ ਸਾਨੂੰ ਜ਼ਿਆਦਾ ਨਾ ਤਾਂ ਕਰਕੇ ਦਿੰਦੇ ਰਹਿੰਦੇ ਆ ਤੁਹਾਨੂੰ। ਉਹ ਜਿੰਨੀ ਜਾਣਕਾਰੀ ਕਿਸੇ ਨੂੰ ਦਿੰਦੇ ਹੋ ਉਨੀ ਵਧੀਆ ਹੁੰਦੀ ਆ। ਆਹ ਕੀ ਆ ਗਿਆ?
ਇੱਧਰ ਦਿਖਾ, ਦੇਖਣਾ ਹੀ ਕੀ ਕਰਦਾ
ਆਹ ਦੇਖੋ ਤੁਸੀਂ, ਦੇਖ ਲਓ ਫਿਰ, ਇਹ ਦੇਖਣੀ ਹੋਈ ਆ। ਦੇਖੋ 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 ਚਮਰੌੜ
ਇੱਧਰ ਮੜਾ ਐਂਡ ਤੇ ਛੱਡ ਦੇ, ਗੇਅਰ ਕੱਢ ਦੇ। ਉਹ ਦੇਖੋ ਕਪੈਨ ਕਿਵੇਂ ਆਊ।
ਆਪੇ ਦੇਖੋ,
ਜ਼ੀਰੋ ਪੰਜ ਤੇ ਕਰ ਮਾਈਨਸ ਆ ਪੰਜ ਤੇ ਆ ਥੱਲੇ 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 ਥੱਲੇ, ਹਾਂ ਥੱਲੇ ਥੱਲੇ, ਉਹ ਥੱਲੇ ਦਿਖਾ।
ਆਪੇ ਦੇਖੋ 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 ਦੁਨੀਆਦਾਰੀ।
ਆ ਇੱਥੇ ਤਾਂ ਬੰਦਾ ਐ ਰੁੜਦਾ ਪਿਆ ਸਾਰਾ, ਜਿਵੇਂ ਖੱਦੋ ਆ ਜਾਂਦਾ। ਇਹਨੂੰ ਰਾਹ ਕਹਿੰਦੇ ਆ, ਇਹਨੂੰ ਪਹਾੜ ਕਹਿੰਦੇ ਆ। ਦੇਖੋ ਬਾਬੇ ਘਰ ਦੇਖੋ, ਜਮਾ ਕੋਨੇ ਤੇ ਭਾਈ ਖੜੇ ਨੇ। ਵੀ ਮੇਰੇ ਉਹ ਸਹੁਰਿਓ, ਮੇਰੇ ਉਹ ਸਹੁਰਿਓ ਜੇ ਮਾੜਾ ਮੋਟਾ
ਆਹ ਦੇਖੋ ਆਲਟੋ ਖੜੀ, ਦੇਖ ਬਾਈ ਇੱਥੇ ਘਰ ਹੋਣਾ ਚਾਹੀਦਾ। ਆਹ ਦੇਖੋ ਝੰਡੇ ਝੂਲਦੇ ਖਾਲਿਸਤਾਨ ਦੇ,
ਤੇ ਮਾੜਾ ਮੋਟਾ ਟਿੱਬਾ ਟਾਬਾ ਹੱਲ ਗਿਆ ਕਿ ਦੇਖੀ।
ਤੇ ਬਾਹਰੋਂ ਹੱਲ ਗਿਆ, ਹੱਲੇ ਜਾਣਗੇ ਨਾ ਉਹ।
ਮੇਰਾ ਉਹ ਕਿਹੜਾ ਸਾਗਰ ਸੀ ਉਹ, ਰਣਜੀਤ ਸਾਗਰ, ਉਹ ਤੇ ਜਾਣਗੇ।
ਰਣਜੀਤ ਸਾਗਰ ਡੈਮ। ਦੇਖੋ ਬਾਈ ਕੋਠੀਆਂ, ਇਹ ਪੰਜਾਬ ਦੇ ਬੰਦਿਆਂ ਦੀਆਂ ਨੇ ਬਾਈ ਸਾਰੀਆਂ, ਪੰਜਾਬ ਦੇ, ਕੋਈ ਹਿਮਾਚਲ ਬੰਦੇ ਦੀ ਕੋਠੀਆਂ ਨਹੀਂ ਵੀ, ਇਹ ਪੰਜਾਬੀਆਂ ਦੀਆਂ ਨੇ।
ਉਹ ਬਲੈਰੋ ਖੜੀ। ਪੰਜਾਬੀਆਂ ਦੀ ਜਿਗਰਾ ਵੀਰੇ ਇੱਥੇ ਰਹਿਣ ਦਾ।
ਪੰਜਾਬੀ ਰਹਿੰਦੇ ਨੇ ਇੱਥੇ। ਹਿਮਾਚਲ 'ਚ ਹਿਮਾਚਲ ਵਾਲਿਆਂ ਦੀਆਂ ਕੋਠੀਆਂ ਉਹ ਦੇਖੀਆਂ ਹੋਣੀਆਂ, ਪਰ ਪੰਜਾਬੀਆਂ ਦੀਆਂ ਕੋਠੀਆਂ ਪਹਾੜਾਂ 'ਚ ਤੁਸੀਂ ਪਹਿਲੀ ਵਾਰੀ ਦੇਖੀਆਂ ਹੋਣਗੀਆਂ। ਉਹ ਅਸੀਂ ਦਿਖਾ ਸਕਦੇ ਹਾਂ, ਹੋਰ ਕੋਈ ਨਹੀਂ ਦਿਖਾ ਸਕਦੇ।
ਆ ਜ਼ਿਆਦਾ ਹੋ ਗਿਆ, ਜ਼ਿਆਦਾ ਹੋ ਗਿਆ ਬਸ।
ਜ਼ਿਆਦਾ ਹੋ ਗਿਆ, ਉਹ ਜ਼ਿਆਦਾ ਹੀ ਕਰਦੇ ਆ ਥੋੜਾ ਜਿਹਾ।
ਉਹ ਹੁੰਦਾ ਪੰਗਾ ਪਾ ਸੋਹਣਿਆ,
ਦੇਖੋ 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 ਦੇਖੋ,
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ।
ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਮੁੰਡੇ ਨਾਲ ਸੋਹਣੀ। ਉਹ ਉੱਥੇ ਜਾਣਾ ਉਹ ਹਜੇ।
ਆਪਾਂ ਜਾਣਾ ਤੱਕ ਤੱਕ ਕੁਛ ਨਹੀਂ ਪਤਾ ਵੀ ਕਿੱਥੇ ਆ।
ਆ ਥੱਲੇ ਉਤਰੀ ਜਾਂਦੇ ਉਹਦੇ। ਆਏ ਓਏ, ਥੱਲੇ ਉਤਰੀ ਜਾਂਦੇ ਉਹਦੇ।
ਥੱਲੇ ਉਤਰੀ ਜਾਂਦੇ, ਫਿਰ ਤਾਂ ਚੜੀ ਜਾਵਾਂਗੇ। ਪਹਾੜਾਂ 'ਚ ਇਹੀ ਕੰਮ ਹੁੰਦਾ, ਹੋਰ ਕੋਈ ਕੰਮ ਨਹੀਂ ਹੁੰਦਾ ਪਹਾੜਾਂ 'ਚ। ਦੇਖੋ।
ਵਾਹ, ਮੈਂ ਕਿਹਾ ਗੇਅਰ ਕੱਢ ਕੇ ਬੰਦ ਕਰ ਲੈਣਾ।
ਦੇਖੋ ਦੇਖੋ, ਇੰਨਾ ਗੋਲ ਮੋੜ ਆ। ਪੀਆਰਟੀਸੀ ਕਿਵੇਂ ਮੁੜੂ ਇੱਥੋਂ?
ਓ ਇੱਥੇ ਬੱਸ ਬੁੱਸ ਕੇ ਮੁੜੂ ਓਏ।
ਬੱਸ ਕਿਵੇਂ ਮੁੜੂ ਇੱਥੇ? ਕੰਬਾਈਨ ਲਿਆਉਣੀ ਹੋਵੇ, ਜਿਵੇਂ ਜੀਰੀ ਲਾਈ ਬੈਠਣੇ ਯਾਰ, ਕਿਵੇਂ ਵੱਢਣਗੇ?
ਬੱਸ ਬੁੱਸ ਕੇ ਮੁੜੂਗੀ।
ਜੀਰੀ ਦੱਸੋ ਯਾਰ, ਇਹ ਕਿਵੇਂ ਵੱਢਦੇ ਹੋਣਗੇ ਹੁਣ? ਕੰਬਾਈਨ ਤਾਂ ਇੱਥੇ ਆਉਂਦੀ ਨਹੀਂ।
ਆਪਣੇ ਪੰਜਾਬੀ ਧੱਕੇ ਵਾਲੇ ਨੂੰ ਲਈ ਆਉਂਦੇ ਨੇ।
ਹਾਂ,
ਲਈ ਆਉਣੀ ਉਹਨਾਂ ਨੇ।
ਦੂਜੀ ਆ ਜੂ ਇਹ ਚਾਈਨਾ ਵਾਲੀ।
ਉਹ ਡਿੱਗ ਵੀ ਖੜੀ ਵੀ।
ਆਈ ਚੜ ਜੂ ਪਹਾੜਾਂ ਪੂੜਾਂ ਤੇ ਤਾਂ। ਦੇਖ ਦੇਖ
ਦੇਖ ਕਾਟ ਪੈਂਦਾ, ਦੇਖਿਆ ਤੂੰ ਉਹ ਜੀਰੀ ਦੇ।
ਹੁਣ ਤੁਹਾਨੂੰ ਇਹੋ ਜਿਹਾ ਇਹੋ ਜਿਹਾ ਇਹੋ ਜਿਹਾ ਮੌਸਮ ਦਿਖਾਵਾਂਗੇ, ਤੁਸੀਂ ਕਹੋਗੇ ਮੀਂਹ ਆ ਗਿਆ।
ਜੀਰੀ
ਧੁੱਪ ਚੋਂ ਮੀਂਹ ਚ ਲੈ ਜਾਂਗੇ ਤੁਹਾਨੂੰ। ਲਓ ਮੇਰੇ ਵੀਰਿਓ,
ਜੀਰੀ ਘੱਟ ਆ ਭੈਣ ਨੇ ਕੱਖ ਵਾਲੇ ਨੇ। ਅੱਗੇ ਦੇਖੋ ਪੰਜਾਬ ਨੰਬਰ
ਬਾਬੇ ਭਗਵੰਤ ਮਾਨ ਫਿਰਦਾ ਇੱਥੇ, ਭਗਵੰਤ ਮਾਨ, ਭਗਵੰਤ ਮਾਨ ਆਇਆ ਹੋਇਆ ਕਹਿੰਦੇ ਇੱਥੇ।
ਦੇਖ ਇੱਧਰ ਦਿਖਾ ਮਾੜਾ ਜਿਹਾ।
ਇੱਧਰ ਤਾਂ ਕੁਛ ਨਹੀਂ ਦਿੰਦਾ ਬਾਬੇ। ਇਹਨਾਂ ਦੀਆਂ ਨੇਈਆਂ ਇੱਥੇ, ਇਹ ਕੱਖ ਲਾਉਂਦੇ ਨੇ ਮੱਕੀ ਨੇਈ ਵਾਲਾ ਖੇਤ ਆ।
ਨੇਈ ਵਾਲਾ ਖੇਤ ਕਹਿੰਦੇ ਆ ਇਹਨੂੰ।
ਪਤਾ ਨਹੀਂ ਕੀ ਬਣਾਤਾ, ਐਡਾ ਉੱਚਾ ਘਰ ਪਾਇਆ।
ਆਹ ਦਰਖਤ ਆਪਣੇ ਤਾਂ ਹੈ ਹੀ ਨਹੀਂ ਭੈਣ ਨੇ।